ਡਰ ਕੇ ਡਰ ਕੇ ਨਹੀਂ ਵੱਜਦੇ ਹੇ। ਆ ਕੀ ਹੋ ਗਿਆ?
ਆ ਬਿੱਲਾ ਕਹਿੰਦੇ ਲਾ ਲਾ ਕੇ।
ਆ ਕੀ ਹੋ ਗਿਆ?
ਕਿ ਮੁੜਕੋ ਮੁੜਕੀ ਹੋ ਗਿਆ। ਕਹਿੰਦੇ ਚੋਰ ਚੋਬਰਾਂ ਦਾ ਉਹ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਗਰਮ ਖੂਨ, ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ।
ਡਰ ਕੇ ਡਰ ਕੇ ਡਰ ਕੇ ਨਹੀਂ ਵੱਜਦੇ ਹੇ। ਆਓ ਭੰਗੜੇ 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 ਭੰਗੜੇ।
ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਦਾ ਇਹ ਵੱਡਾ ਮੇਲਾ ਬੂਟਿਆ।
ਓਏ ਵੱਡਾ ਮੇਲਾ ਚੱਲਦਾ, ਵੱਡਾ ਮੇਲਾ ਚੱਲਦਾ, ਦੁਨੀਆ 'ਚ ਗੱਲਾਂ ਹੁੰਦੀਆਂ ਘਰਿਆਲੇ ਦੇ ਕੱਪ ਦੀਆਂ। ਆਓ ਸੱਤੂ, ਆਓ ਸੱਤੂ, ਖਰੇ ਖਰੇ ਡੱਕੂ, ਆ ਸੱਤੂ ਅੱਜ ਖਰੇ ਖਰੇ ਡੱਕੂ। ਓਏ ਸਣੀ ਮੰਡੀਲਾ ਵਾਲੇ ਦੀ ਵੱਡੀਆਂ ਗੱਡੀਆਂ ਨਾਲ ਸਨਮਾਨ ਮੱਖਣ ਸੰਧੂ ਦੇ ਹੋਇਆ। ਓ ਟਾਰਜਨ, ਓਏ ਗੁਰਦਿੱਤ, ਓ ਮੱਖਣ, ਗੁਰਦਿੱਤ, ਮੱਖਣ, ਟੱਕਰ ਟੱਕਰ ਟੱਕਰ, ਸਿਰਾ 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 ਸਿਰਾ।
ਓਏ ਆਇਆ ਸਵਾਦ, ਉਹ ਭੰਗੜਾ ਪੈਂਦਾ ਮੇਰੇ ਮਿੱਤਰੋ। ਆਓ ਕਹਿੰਦੇ ਅੱਜ ਦੀ ਅੱਗ ਨਿਕਲੂ, ਪੈਰਾਂ ਥੱਲੇ ਭਾਂਬੜ ਮੱਚੂ। ਓਏ ਅੱਜ ਬਸੰਤੀ ਨੀ, ਅੱਜ ਗੱਬਰ ਨੱਚੂ। ਓਏ ਅੱਜ ਬਸੰਤੀ ਨੀ, ਅੱਜ ਗੱਬਰ ਨੱਚੂ।
ਓਏ ਵਾਹ ਵਾਹ ਮੱਖਣਾ, ਵਾਹ ਮੱਖਣਾ, ਵਾਹ ਓਏ ਮੱਖਣਾ, ਵਾਹ ਓਏ ਮੱਖਣਾ। ਪਿਆਰ ਵੀ ਜ਼ਰੂਰੀ ਹੈ। ਆਹ ਖੂਨ ਦੇ ਵਿੱਚ ਪਲ ਆਲਟੋ ਚਿੱਟੇ ਰੰਗ ਦੀ ਤੇਰੇ ਤੋਂ ਜੱਫੇ ਮੰਗਦੀ, ਆਲਟੋ ਚਿੱਟੇ ਰੰਗ ਦੀ ਤੇਰੇ ਤੋਂ ਜੱਫੇ ਮੰਗਦੀ। ਫਿਰ।
ਆਲਟੋ ਚਿੱਟੇ ਰੰਗ ਦੀ ਤੇਰੇ ਤੋਂ ਜੱਫੇ ਮੰਗਦੇ। ਲਓ ਕਹਿੰਦੇ ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ। ਮਹਾਂਪੁਰਸ਼ਾਂ ਦਾ ਕਹਿੰਦੇ ਵੱਡਾ ਮੇਲਾ ਚੱਲਦਾ। ਇਹ ਧਰਤ ਹੈ ਕਹਿੰਦੇ ਘਰਿਆਲੇ ਪਿੰਡ ਦੀ। ਦਬੁਰਜੀ ਵਾਲਾ ਕਹਿੰਦਾ ਅੱਜ।